ਅਸੀਂ ਕੈਮਰਾਮੈਨ ਨੂੰ ਕਹਾਂ ਥੋੜਾ ਸਾਈਡ ਤੇ ਹੋ ਜਾਓ, ਕਿਤੇ ਐ ਨਹੀਂ ਪਤਾ ਕਦੋਂ ਡਿੱਗ ਜੇ, ਕਿਤੇ ਕਦੋਂ ਵੀ ਇਹ ਵੱਡਾ ਹਾਦਸਾ ਹੋ ਸਕਦਾ ਹੈ।
ਨਹੀਂ, ਮੈਂ ਲੈਂਟਰ ਕਿ ਨਹੀਂ ਦੇਖੋ, 3 ਸੂਤ ਦਾ ਸਰੀਆ ਪਾਇਆ ਹੋਇਆ ਲੈਂਟਰ ਤੇ, ਇਹਦੇ ਉੱਤੇ ਦੀ ਜਹਾਜ਼ ਆਪਣੇ ਟਰੱਕ ਤੱਕ ਲੰਘਦੇ ਨੇ, ਟ੍ਰੈਫਿਕ ਲੰਘ ਜਾਂਦੀ ਹੈ ਇੱਥੇ, ਐਡੇ ਐਡੇ ਚੌੜੇ ਟਰੱਕ ਲੰਘੇ, ਤਾਂਹੀਓ ਦਬਿਆ ਇਹ। ਕੋਈ ਚੱਜ ਦਾ ਮਟੀਰੀਅਲ ਪਾਇਆ ਹੁੰਦਾ, ਦਬਦਾ ਹੀ ਨਾ।
ਅੱਜ ਸਾਰੇ ਅਖਬਾਰ ਜਿਹੜੇ ਨੇ ਜਿਹਦੇ ਚ 5-5 ਲੱਖ ਦੀ, 10-10 ਲੱਖ ਦੀ ਐਡ ਕੀਤੀ ਜਾਂਦੀ ਹੈ, ਕਰਿਆ ਕੱਖ ਨਹੀਂ ਹੈਗਾ, ਬਸ ਸਿਰਫ ਐਡਾਂ ਤੇ ਮਸ਼ਹੂਰੀਆਂ ਤੇ ਲੱਗੇ ਪਏ ਨੇ। ਉਹਨਾਂ ਨੂੰ ਸੰਗਰੂਰ ਨਹੀਂ ਦਿਖ ਰਿਹਾ ਹੈਗਾ।
ਅਸੀਂ ਸਕੂਲ ਵੈਨ ਵਾਲੇ ਨੂੰ ਮਨਾ ਕਰ ਦਿੱਤਾ ਹੈ ਵੀ ਇੱਥੋਂ ਦੀ ਤੁਸੀਂ ਸਕੂਲ ਵੈਨ ਨਹੀਂ ਲੰਘਾਣੀ, ਕਿਉਂਕਿ ਇਹ ਸਕੂਲ ਵੈਨ ਲੰਘਣ ਨਾਲ ਕਿਸੇ ਵੀ ਟਾਈਮ ਉਹ ਟੋਏ ਦੇ ਵਿੱਚ ਫਸ ਸਕਦੀ ਹੈ, ਵੱਡਾ ਹਾਦਸਾ ਹੋ ਸਕਦਾ ਹੈ।
ਕਿ ਵੀ ਰਾਤ ਨੂੰ ਜੇ ਕੋਈ ਬੰਦਾ, ਅਣਜਾਣ ਬੰਦਾ ਵੈਸੇ ਹੀ ਕਈ ਵਾਰ ਸੈਰ ਕਰਨ ਆ ਜਾਂਦਾ, ਕਿਤੇ ਨਾਲੇ ਦੇ ਵਿੱਚ ਨਾ ਗਿਰ ਜਾਵੇ। ਕਿਉਂ ਨਹੀਂ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿੱਥੇ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ, ਮੁੱਖ ਮੰਤਰੀ ਸਾਹਿਬ ਦਾ ਸ਼ਹਿਰ ਹੈ।
ਜਿਹੜੀ ਮੈਡਮ ਨੇ, ਸਾਡੇ ਐਮਐਲਏ ਸਾਹਿਬ ਨੇ, ਉਹ ਸਕੂਟਰੀ ਤੋਂ ਲਗਜ਼ਰੀ ਗੱਡੀਆਂ ਤੇ ਆ ਗਏ, ਪਰ ਸਾਡੇ ਨਾਲਿਆਂ ਦਾ ਕੋਈ ਹਾਲ ਨਹੀਂ ਹੋਇਆ। ਇਹ ਕਿਤੇ ਸਾਫ਼ ਹੋ ਸਕਦਾ? ਕੋਈ ਥਾਂ ਹੈ ਸਾਫ਼ ਕਰਨ ਨੂੰ ਇਹਦਾ? ਕਿਵੇਂ ਸਾਫ਼ ਹੋਊਗਾ, ਇਹ ਨਹੀਂ ਸੋਚਿਆ।
ਆਪਾਂ ਸੋਚ ਕੇ ਚੱਲਦੇ ਹਾਂ ਵੀ ਆਪਾਂ ਪੈਦਲ ਵੀ ਚੱਲਣਾ ਹੈ, ਆਪਣੇ ਸਕੂਲੋਂ ਆਉਣ ਵਾਲੇ ਜਿਹੜੇ ਆਉਣ ਜਾਣ ਵਾਲੇ ਬੱਚੇ ਨੇ ਉਹਨਾਂ ਨੇ ਵੀ ਲੰਘਣਾ ਹੈ, ਆਪਣੇ ਪਰਿਵਾਰਕ ਮੈਂਬਰਾਂ ਨੇ ਵੀ ਲੰਘਣਾ ਹੈ, ਗੁਰਦੁਆਰਾ ਸਾਹਿਬ 'ਚ ਆਉਣ ਵਾਲੀ ਸੰਗਤ ਨੇ ਵੀ ਲੰਘਣਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਵਿਖਾਉਣ ਲੱਗਿਆ ਸੰਗਰੂਰ ਦਾ ਵਿਕਾਸ, ਜੋ ਇੱਥੋਂ ਕਿ ਪੰਜਾਬ ਸਰਕਾਰ ਹੋਵੇ ਚਾਹੇ ਸੰਗਰੂਰ ਦਾ ਪ੍ਰਸ਼ਾਸਨ ਹੋਵੇ, ਵਿਕਾਸ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਹਾਈਆਂ ਦਿੰਦਾ ਹੈ। ਉਸ ਵੱਲੋਂ ਆਖਿਆ ਜਾਂਦਾ ਹੈ ਕਿ ਸੰਗਰੂਰ ਦਾ ਪੂਰਾ ਵਿਕਾਸ ਹੈ। ਉਸ ਦੀ ਤਸਵੀਰ ਤੁਹਾਨੂੰ ਅੱਜ ਦਿਖਾ ਰਹੇ ਹਾਂ, ਦੇਖ ਸਕਦੇ ਹੋ। ਇਹ ਅਸੀਂ ਖੜ੍ਹੇ ਹਾਂ ਸੁਨਾਮ ਰੋਡ ਦੇ ਉੱਤੇ, ਜਿੱਥੇ ਇੱਥੋਂ ਬਰਸਾਤੀ ਨਾਲਾ ਆਪਾਂ ਕਹਿ ਸਕਦੇ ਕਿ ਜਿਹੜਾ ਸ਼ਹਿਰ ਦਾ ਸੀਵਰੇਜ ਦਾ ਪਾਣੀ ਉਹ ਸਾਰਾ ਇੱਥੋਂ ਨਿਕਲ ਕੇ ਅੱਗੇ ਪਾਸ ਹੁੰਦਾ ਹੈ। ਤਾਂ ਨਾਲ ਹੀ ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ, ਇਹ ਸਾਹਮਣੇ ਰਿਹਾਇਸ਼ ਆ ਆਮ ਲੋਕਾਂ ਦੀ, ਜਿੱਥੇ ਹਜ਼ਾਰਾਂ ਲੋਕ ਇੱਥੇ ਰਹਿੰਦੇ ਹਨ। ਤੇ ਦੂਜੇ ਪਾਸੇ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸਾਹਿਬ ਹੈ, ਜਿੱਥੇ ਹਜ਼ਾਰਾਂ ਬੰਦੇ ਇੱਥੇ ਨਤਮਸਤਕ ਹੁੰਦੇ ਨੇ ਸਵੇਰੇ ਸ਼ਾਮ ਨੂੰ। ਦੱਸਣਾ ਚਾਹਾਂਗੇ ਕਿ ਜਿਹੜੇ ਪ੍ਰਸ਼ਾਸਨ ਦੇ ਵਿਕਾਸ ਦੀਆਂ ਗੱਲਾਂ ਕਰ ਰਹੇ ਸੀ ਕਿ ਉਹਨਾਂ ਦੇ ਵਿਕਾਸ ਇਹੋ ਜਿਹੇ ਨੇ ਕਿ ਇੱਥੇ ਕਦੋਂ ਵੀ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਤਸਵੀਰਾਂ ਆਪਣੇ ਆਪ ਦੇ ਵਿੱਚ ਬੋਲ ਰਹੀਆਂ ਨੇ। ਸਾਡੇ ਨਾਲ ਇੱਥੇ ਜਿਹੜੇ ਆਮ ਲੋਕ ਹਨ, ਇੱਥੇ ਰਹਿੰਦੇ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ। ਨਮਸਕਾਰ।
ਨਮਸਕਾਰ ਜੀ।
ਸੋਨੂ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਸਰਕਾਰਾਂ ਦੀ ਗੱਲ ਕਹਿ ਲਈਏ ਜਾਂ ਪ੍ਰਸ਼ਾਸਨ ਦੀ, ਤਾਂ ਵੱਡੀਆਂ ਵੱਡੀਆਂ ਗੱਲਾਂ ਤਾਂ ਜ਼ਰੂਰ ਨੇ ਕਿ ਸਾਨੇ ਸੰਗਰੂਰ ਦਾ ਵਿਕਾਸ ਕੀਤਾ, ਆਹ ਕੀਤਾ ਕੀਤਾ, ਪਰ ਤਸਵੀਰਾਂ ਕੁਝ ਹੋਰ ਹੀ ਬੋਲ ਰਹੀਆਂ ਨੇ।
ਦੇਖੋ, ਇਹ ਜਿਹੜਾ ਸੁਨਾਮ ਰੋਡ ਵਾਲਾ ਨਾਲਾ ਹੈ, ਇਹ ਬਰਸਾਤੀ ਪਾਣੀ ਤੇ ਦੂਜਾ ਪਾਣੀ ਜਿਹੜਾ ਸ਼ਹਿਰ ਵੱਲ ਦਾ ਸਾਰਾ ਇੱਧਰ ਆਉਂਦਾ, ਡਰੇਨ 'ਚ ਜਾ ਕੇ ਪੈਂਦਾ ਇਹ। ਤੇ ਇਹਨੂੰ ਤਾਂ ਛੱਤਿਆ ਗਿਆ ਸੀਗਾ ਵੀ ਚਲੋ ਸਮੈਲ ਹੈ ਜਾਂ ਕੁਝ ਹੋਰ ਹੈ, ਕਿਉਂਕਿ ਉਦੋਂ ਅਕਾਲੀ ਦਲ ਭਾਜਪਾ ਦੀ ਸਰਕਾਰ ਸੀਗੀ ਤੇ ਭਾਜਪਾ ਸਰਕਾਰ ਨੇ, ਅਕਾਲੀ ਦਲ ਦੀ ਸਰਕਾਰ ਨੇ ਇਹਨੂੰ ਤਾਂ ਛੱਤਿਆ ਸੀਗਾ ਵੀ ਚਲੋ ਕਿਸੇ ਪਾਸੇ ਕੋਈ ਕਈ ਵਾਰ ਕੋਈ ਗਿਰ ਜਾਂਦਾ ਜਾਂ ਕੋਈ ਐਕਸੀਡੈਂਟ ਹੁੰਦਾ, ਕਿਉਂਕਿ ਮੇਨ ਰੋਡ ਹੈ। ਤੇ ਪਰ ਇਹ ਬੜਾ ਵੱਡਾ ਇੱਕ ਤਾਂ ਜੇ ਦੇਖਿਆ ਜਾਵੇ ਮੇਰੇ ਹਿਸਾਬ ਨਾਲ ਬੜਾ ਵੱਡਾ ਇੱਕ ਸਕੈਂਡਲ ਹੈ, ਬਹੁਤ ਵੱਡਾ ਇੱਕ ਘੁਟਾਲਾ ਦੇਖਿਆ ਜਾਊਗਾ, ਕਿਉਂਕਿ ਤੁਸੀਂ ਦੇਖੋ ਵੀ ਇਹਦੀ ਜਿਹੜੀਆਂ ਸੜਕ ਬਣਾਈ ਹੈ, ਇਹ ਜਿਹੜਾ ਲੈਂਟਰ ਪਾਇਆ, ਇਹ 1.5 ਤੋਂ 2 ਇੰਚ ਚੌੜਾ ਬਸ, ਇਹ 1.5 ਤੋਂ 2 ਇੰਚ ਚੌੜਾ ਹੈ ਤੇ ਜਿਹੜੇ ਤੇ ਜਾਲ ਪਾਏ ਗਏ ਸੀਗੇ ਉਹ ਜਾਲ ਸਾਰੇ ਟੁੱਟ ਚੁੱਕੇ ਨੇ। ਤੇ ਕਿਸ ਤਰੀਕੇ ਨਾਲ ਤੁਸੀਂ ਦੇਖੋ ਲੋਕਾਂ ਨੇ ਹੀ ਕੋਈ ਗਿਰ ਨਾ ਜਾਵੇ ਤਾਂ ਝਾੜੀਆਂ ਲਾ ਕੇ ਇਹਨੂੰ ਰੱਖਿਆ ਗਿਆ ਵੀ ਝਾੜੀਆਂ ਨਾਲ ਕਿਸੇ ਦਾ ਕੋਈ ਅਣਸੁਣੀ ਘਟਨਾ ਨਾ ਹੋ ਜਾਵੇ। ਤੇ ਤੁਸੀਂ ਆਹ ਪਿੱਛੇ ਦੇਖੋਗੇ ਇੱਥੇ ਨਾਲ ਹੀ ਟੋਏ ਪਏ ਪਏ ਨੇ। ਮੈਂ ਤਾਂ ਕਈ ਵਾਰ ਕਿਉਂਕਿ ਇਹ ਜਿਹੜੇ ਰਾਤ ਨੂੰ ਆਪਣੇ ਲੋਕ ਇੱਧਰੋਂ ਆਉਂਦੇ ਨੇ, ਆਹ ਮੁਹੱਲਾ ਹੈ ਹਨਾ, ਲੋਕ ਇੱਧਰੋਂ ਆਉਂਦੇ ਨੇ ਜਾਂਦੇ ਨੇ, ਮੈਂ ਦੇਖ ਰਿਹਾ ਤੇ ਮੈਨੂੰ ਵੀ ਹੁਣ ਦੇਖ ਕੇ ਬੜੀ ਹੈਰਾਨਗੀ ਹੋ ਰਹੀ ਹੈ ਕਿ ਵੀ ਰਾਤ ਨੂੰ ਜੇ ਕੋਈ ਬੰਦਾ ਅਣਜਾਣ ਬੰਦਾ ਵੈਸੇ ਹੀ ਕਈ ਵਾਰ ਸੈਰ ਕਰਨ ਆ ਜਾਂਦਾ, ਕਿਤੇ ਨਾਲੇ ਦੇ ਵਿੱਚ ਨਾ ਗਿਰ ਜਾਵੇ। ਕਿਉਂ ਨਹੀਂ ਮੌਜੂਦਾ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿੱਥੇ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ, ਮੁੱਖ ਮੰਤਰੀ ਸਾਹਿਬ ਦਾ ਸ਼ਹਿਰ ਹੈ ਕਿ ਵੀ ਅਸੀਂ 3 ਸਾਲਾਂ 'ਚ ਆਹ ਕਰਤਾ, 3 ਸਾਲਾਂ 'ਚ ਉਹ ਕਰਤਾ, ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ ਵੀ ਸੰਗਰੂਰ ਸ਼ਹਿਰ ਦੇ ਵਿੱਚ ਜਦੋਂ ਤੱਕ ਇਹਨਾਂ ਨੂੰ ਜਗਾਉਣਾ ਨਹੀਂ ਪੈਂਦਾ, ਜਦੋਂ ਤੱਕ ਇਹ ਨਹੀਂ ਜਾਗਦੇ, ਲੋਕ ਆਵਾਜ਼ ਨਹੀਂ ਉਠਾਉਂਦੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਤੁਸੀਂ ਅੱਜ ਦੇਖੋ ਵੀ ਕਿੰਨਾ ਵੱਡਾ ਇਹ ਕੰਮ ਹੈ ਵੀ ਇਹ ਤਾਂ ਕਿਸੇ ਦੀ ਜਾਨ ਵੀ ਜਾ ਸਕਦੀ ਹੈ ਜੇ ਕੋਈ ਗਿਰ ਗਿਆ। ਸੋ ਮੈਂ ਤਾਂ ਮੌਜੂਦਾ ਸਰਕਾਰ ਨੂੰ ਕਹਿਣਾ ਚਾਹੁੰਦਾ, ਇਸ ਜਿਹੜੀ ਇਸ਼ਤਿਹਾਰਾਂ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਹਨੇ ਪਿਛਲੇ 3 3.5 ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨੇ ਕਰੋੜਾਂ ਦਾ ਜਿਹੜਾ ਕਰਜ਼ਾ ਚੁੱਕ ਕੇ ਪੰਜਾਬ ਦੇ ਸਿਰ ਚੜ੍ਹਾਇਆ ਸਿਰਫ ਇਸ਼ਤਿਹਾਰਬਾਜ਼ੀ ਕਰਕੇ। ਅੱਜ ਤੁਸੀਂ ਦੇਖ ਲਓ ਪੰਜਾਬ ਦੇ ਜਿਹੜੇ ਗੱਲਾਂ ਪੰਜਾਬ ਦੇ ਵਿੱਚ ਕਰਦੇ ਨੇ ਤੇ ਜਿਹੜੇ ਪੋਸਟਰ ਇਸ਼ਤਿਹਾਰ ਨੇ ਉਹ ਪੂਰੇ ਦੇਸ਼ ਦੇ ਵਿੱਚ ਜਾਂਦੇ ਨੇ। ਅੱਜ ਸਾਰੇ ਅਖਬਾਰ ਜਿਹੜੇ ਨੇ ਜਿਹਦੇ 'ਚ 5-5 ਲੱਖ ਦੀ 10-10 ਲੱਖ ਦੀ ਐਡ ਕੀਤੀ ਜਾਂਦੀ ਹੈ, ਕਰਿਆ ਕੱਖ ਨਹੀਂ ਹੈਗਾ, ਬਸ ਸਿਰਫ ਐਡਾਂ ਤੇ ਮਸ਼ਹੂਰੀਆਂ ਤੇ ਲੱਗੇ ਪਏ ਨੇ। ਉਹਨਾਂ ਨੂੰ ਸੰਗਰੂਰ ਨਹੀਂ ਦਿਖ ਰਿਹਾ ਹੈਗਾ। ਪ੍ਰੈਕਟੀਕਲ ਗੱਲ ਕਰਨ, ਪ੍ਰੈਕਟੀਕਲ ਆ ਕੇ ਸੰਗਰੂਰ ਦੇ ਵਿੱਚ ਦੇਖਣ ਕਿ ਵੀ ਕਿਹੜੀਆਂ ਕਿਹੜੀਆਂ ਲੋਕਾਂ ਦੀਆਂ ਲੋੜਾਂ ਨੇ, ਕਿਹੜੀ ਕਿਹੜੀ ਚੀਜ਼ ਸਾਨੂੰ ਲੋੜ ਹੈ, ਕਿਹੜੇ ਕਿਹੜੇ ਅਸੀਂ ਤੁਸੀਂ ਵਾਅਦੇ ਕਰਕੇ ਆਏ ਸੀਗੇ, ਕਿਹੜੀ ਕਿਹੜੀਆਂ ਗੱਲਾਂ ਤੁਸੀਂ ਕਰਕੇ ਆਏ ਸੀਗੇ। ਆਹ ਤੁਹਾਨੂੰ ਸੁਨਾਮ ਰੋਡ ਦਾ ਜਿਹੜਾ ਇਹ ਨਾਲਾ ਹੈ, ਅੱਜ ਬਰਸਾਤਾਂ ਦਾ ਟਾਈਮ ਹੈ, ਅੱਜ ਮੀਂਹ ਪੈ ਰਹੇ ਨੇ, ਤੁਸੀਂ ਦੇਖੋ ਨਾਲਾ ਭਰਿਆ ਪਿਆ ਸਾਰਾ। ਪਿੱਛੇ ਜੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨੇ ਸਫਾਈ ਤਾਂ ਕਰਾਈ ਸੀਗੀ, ਪਰ ਉਹਨਾਂ ਨੂੰ ਆ ਵਿੱਚ ਆਹ ਨਹੀਂ ਦਿਖਿਆ ਕਿ ਵੀ ਸੜਕ ਟੁੱਟੀ ਹੋਈ ਹੈ, ਵੀ ਇਹ ਨਾਲਾ ਜਿਹੜਾ ਛੱਤਿਆ ਇਹ ਸਾਰਾ ਟੁੱਟ ਗਿਆ ਤਾਂ ਲੈਂਟਰ ਸਾਰਾ ਟੁੱਟ ਗਿਆ, ਕੱਲ੍ਹ ਨੂੰ ਕੋਈ ਘਟਨਾ ਹੋ ਸਕਦੀ ਹੈ। ਸੋ ਬੜਾ ਮਾੜੀ ਦਸ਼ਾ ਇਸ ਟਾਈਮ ਸੰਗਰੂਰ ਸ਼ਹਿਰ ਦੀ, ਤਰਸਣਯੋਗ ਹਾਲਤ ਹੈ। ਮੁੱਖ ਮੰਤਰੀ ਸਾਹਿਬ ਦਾ ਸ਼ਹਿਰ ਹੈ ਤੇ ਮੈਨੂੰ ਤਾਂ ਲੱਗਦਾ ਸਾਡੇ MLA ਸਾਹਿਬ ਵੀ ਮੁੜ ਕੇ ਸੰਗਰੂਰ ਦੇ ਵਿੱਚ ਨਹੀਂ ਦਿਖ ਰਹੇ ਹੈਗੇ। ਉਹਨਾਂ ਨੂੰ ਵੀ ਬਸ ਸਿਰਫ ਇੱਕ ਗੱਲ ਤਾਂ ਮੈਨੂੰ ਬੜੀ ਹੈਰਾਨਗੀ ਆ, ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਇਹਨਾਂ ਨੂੰ, ਫੋਟੋ ਸ਼ੂਟ 'ਚ ਇਹਨਾਂ ਦੀ ਕੋਈ ਕਮੀ ਨਹੀਂ ਆਮ ਆਦਮੀ ਪਾਰਟੀ ਦੀ, ਚਾਹੇ ਇਹਨਾਂ ਦੇ MLA ਹੋਣ, ਚਾਹੇ ਨਗਰ ਕੌਂਸਲ ਦੇ ਪ੍ਰਧਾਨ ਹੋਣ, ਚਾਹੇ MC ਸਾਹਿਬਾਨ ਹੋਣ, ਇਹਨਾਂ ਦੇ ਕੋਈ ਵੀ ਹੋਵੇ, ਫੋਟੋ ਸ਼ੂਟ 'ਚ ਕੋਈ ਕਮੀ ਨਹੀਂ ਹੈ। ਪਰ ਗਰਾਊਂਡ ਲੈਵਲ 'ਚ ਇਹਨਾਂ ਨੂੰ ਕੁਝ ਦੀਂਦਾ ਨਹੀਂ ਹੈਗਾ। ਗਰਾਊਂਡ ਲੈਵਲ 'ਚ ਆ ਕੇ ਦੇਖਣ ਨਾ ਵੀ ਕੀ ਹੋ ਰਿਹਾ। ਮੈਂ ਮੰਨੂਗਾ ਤਾਂ ਜੇ ਅੱਜ ਇਹ ਆ ਕੇ ਇੱਥੇ MLA ਸਾਹਿਬ ਆ ਕੇ ਕਰਾਉਣ ਇਸ ਕੰਮ ਨੂੰ, ਇਹਦੀ ਪ੍ਰੋਪਰ ਜਿਹੜੀ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਇਹਦਾ ਮੈਂ ਤਾਂ ਵੱਡਾ ਕਹਿੰਦਾ ਸਕੈਂਡਲ ਹੈ ਇਹ, ਇਹਦੀ ਜਾਂਚ ਕਰਾਉਣ। ਇੰਪਰੂਵਮੈਂਟ ਟਰਸਟ ਕੋਲੋਂ ਬਣਵਾਈ ਗਈ ਹੈ ਜਾਂ PWD ਦੇ ਉਦੋਂ ਮਿਨਿਸਟਰ ਸੀ ਉਹਨਾਂ ਤੋਂ ਬਣਵਾਈ ਗਈ ਹੈ, ਕੀ ਤੋਂ ਬਣਵਾਈ ਗਈ ਹੈ, ਇਹਦੀ ਜਾਂਚ ਹੋਵੇ। ਸੋ ਬੜਾ ਮਨ ਅੱਜ ਇੱਥੇ ਆ ਕੇ ਬੜਾ ਖਰਾਬ ਹੋਇਆ, ਦੁਖੀ ਹੈ, ਕਿਉਂਕਿ ਮੈਂ ਫਿਰ ਕਹਿੰਦਾ ਵੀ ਕੋਈ ਘਟਨਾ ਨਾ ਹੋ ਜਾਏ, ਕਿਉਂਕਿ ਬੜੇ ਵੱਡੇ ਵੱਡੇ ਟੋਏ ਨੇ ਇੱਥੇ, ਕਿਤੇ ਕੋਈ ਬੰਦਾ ਗਿਰ ਨਾ ਜਾਵੇ।
ਸੋਨੂ ਜੀ ਤੋਂ ਅਸੀਂ ਗੱਲ ਕਰੀਏ ਫੋਟੋਜ਼ ਦੀ, ਦੇਖਦੇ ਹੁੰਦੇ ਸੀ ਕਿ ਜਦੋਂ ਕਾਂਗਰਸ ਦੀ ਸਰਕਾਰ ਸੀ, ਐਮਐਲਏ ਨਰਿੰਦਰ ਕੌਰ ਭਰਾ ਜਾ ਕੇ ਕੂੜਿਆਂ ਦੇ ਡੰਪਾਂ 'ਤੇ ਜਾ ਜਾ ਕੇ ਫੋਟੋਆਂ ਖਿਚਾਉਂਦੇ ਸੀ, ਪਰ ਅੱਜ ਜਿਹੜੇ ਕੂੜੇ ਦੇ ਡੰਪ ਵੀ ਠੀਕ ਹੋ ਗਏ ਨੇ, ਉਹ ਦਿਖਣੋਂ ਹਟ ਗਏ, ਹੈ ਨਾ?
ਨਹੀਂ ਨਹੀਂ ਨਹੀਂ, ਦੇਖੋ, ਕੋਈ ਕੂੜੇ ਦਾ ਡੰਪ ਨਹੀਂ ਇਸ ਟਾਈਮ ਚੱਕਿਆ ਗਿਆ ਹੈਗਾ। ਸਿਰਫ ਇੱਕ ਡੰਪ ਚੱਕਿਆ ਗਿਆ, ਉਹ ਨਾਭਾ ਗੇਟ ਸ਼ਾਹੀ ਸਮਾਧਾ ਕੋਲ। ਉਹ ਵੀ ਸਾਡੀ ਕਾਂਗਰਸ ਪਾਰਟੀ ਨੇ ਉਸੇ ਪ੍ਰਦਰਸ਼ਨ ਕੀਤਾ ਸੀਗਾ, ਐਮਐਲਏ ਸਾਹਿਬ ਨੂੰ ਦਿਖਾਇਆ ਸੀਗਾ, ਉਹਨਾਂ ਦਾ ਚਾਨਣਾ ਪਾਇਆ ਸੀਗਾ ਵੀ ਤੁਸੀਂ ਕਿਸੇ ਟਾਈਮ ਸਾਡੀ ਸਰਕਾਰ ਦੇ ਵਿੱਚ ਫੋਟੋਆਂ ਲਾਉਂਦੇ ਸੀ, ਗੰਦ ਤੇ ਚੜ੍ਹਦੇ ਸੀ, ਅੱਜ ਤੁਸੀਂ ਸ਼ਹਿਰ ਦੀ ਹਾਲਤ ਦੇਖੋ। ਸਿਰਫ ਇੱਕ ਡੰਪ ਚੱਕਿਆ ਗਿਆ। ਉਹ ਡੰਪ ਚੱਕਿਆ ਤਾਂ ਜ਼ਰੂਰ ਗਿਆ, ਪਰ ਉਹਦੇ ਬਾਅਦ 10-12 ਡੰਪ ਹੋਰ ਬਣ ਚੁੱਕੇ ਨੇ। ਤੁਸੀਂ ਦੇਖ ਲਓ, ਗੁਰੂ ਨਾਨਕ ਕਲੋਨੀ ਦੇ ਵਿੱਚ ਰਿਹਾਇਸ਼ੀ ਇਲਾਕਾ ਹੈ, ਉੱਥੇ ਦੋ ਡੰਪ, ਪਲਾਟਾਂ ਦੇ ਵਿੱਚ ਲੋਕਾਂ ਨੇ ਕੂੜਾ ਸੁੱਟਣਾ ਸ਼ੁਰੂ ਕਰਤਾ। ਜਿਹੜੇ ਕੂੜਾ ਚੱਕਦੇ ਨੇ ਉਹਨਾਂ ਕੋਲ ਸੁੱਟਣਾ ਸ਼ੁਰੂ ਕਰ ਦਿੱਤਾ। ਜਿਹੜੇ ਬਨਾਸਰ ਬਾਗ ਦੇ ਵਿੱਚ ਦੇਖੋ ਤੁਸੀਂ, ਬਨਾਸਰ ਬਾਗ ਦੇ ਵਿੱਚ ਜਿਹੜਾ ਇੱਕ ਸਟੇਡੀਅਮ ਹੈ ਜਿੱਥੇ ਬੱਚੇ ਖੇਡਣ ਜਾਂਦੇ ਨੇ, ਉੱਥੇ ਇੱਕ ਨਵਾਂ ਡੰਪ ਬਣਾਤਾ। ਕਿਹੜੇ ਡੰਪਾਂ ਦੀ ਗੱਲ ਕਰਦੇ ਹੋ ਤੁਸੀਂ? ਅੱਜ ਸ਼ਹਿਰ ਦੇ ਵਿੱਚ ਗੰਦਗੀ ਦਾ ਬੁਰਾ ਹਾਲ ਹੈ। ਆ ਤੁਸੀਂ ਸਾਹਮਣੇ ਦੇਖ ਲਓ, ਢੇਰ ਲੱਗਿਆ ਪਿਆ ਕੂੜੇ ਦੇ, ਬਹੁਤ ਮਾੜਾ ਹਾਲ ਹੈ। ਮੈਂ ਤਾਂ ਪਹਿਲਾਂ ਕਹਿ ਰਿਹਾ, ਸ਼ੂਟ ਇਹਨਾਂ ਦੀ ਜਿਹੜੀ ਸਰਕਾਰ ਹੈ ਉਹ ਸਿਰਫ ਫੋਟੋ ਸ਼ੂਟ ਤੇ ਲੱਗੀ ਹੋਈ ਹੈ, ਗਰਾਊਂਡ ਲੈਵਲ ਤੇ ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ।
ਬਹੁਤ ਧੰਨਵਾਦ। ਇਹ ਸਨ ਹਰਪਾਲ ਸੋਨੂ ਜੀ, ਜਿਨ੍ਹਾਂ ਨੇ ਸਰਕਾਰ ਦੇ ਉੱਤੇ ਕਈ ਤੰਜ ਕੱਸੇ ਹਨ। ਉਹਨਾਂ ਦਾ ਆਖਣਾ ਹੈ ਕਿ ਜਿਹੜੀ ਇੱਕ ਸਰਕਾਰ ਹੈ ਫੋਟੋ ਸ਼ੂਟ ਦੇ ਲਈ ਹੀ ਹੈ, ਕਿਉਂਕਿ ਅਕਸਰ ਆਪਾਂ ਵੇਖਦੇ ਹਾਂ ਕਿ ਜੇ ਭਾਵੇਂ ਇਹਨਾਂ ਨੇ ਆਖਿਆ ਕਿ ਭਾਵੇਂ ਐਮਐਲਏ ਸਾਹਿਬਾਨ ਹੋ ਜਾਂ ਕੋਈ ਵੀ ਇਹਨਾਂ ਦਾ ਰਾਜਨੇਤਾ ਹੈਗਾ, ਸਿਰਫ ਇੱਕ ਫੋਟੋ ਖਿਚਾ ਕੇ ਚਲਾ ਜਾਂਦਾ ਹੈ। ਪਰ ਜੇ ਕੂੜੇ ਦੀ ਗੱਲ ਕੀਤੀ ਜਾਵੇ ਤਾਂ ਜਿਹੜੀਆਂ ਤਸਵੀਰਾਂ ਨੇ ਆਪਣੇ ਆਪ ਦੇ ਵਿੱਚ ਵੇਖ ਸਕਦੇ ਹੋ ਕਿ ਜਿਹੜੇ ਵੱਡੇ ਵੱਡੇ ਟੋਏ ਹਨ ਉਹ ਇੱਥੇ ਪੈ ਚੁੱਕੇ ਹਨ। ਇੱਥੋਂ ਆਮ ਲੋਕਾਂ ਨੇ ਲੰਘਣਾ, ਕੁਝ ਦੂਰੀ ਤੇ ਹੀ ਝੁੱਗੀ ਝੋਪੜੀਆਂ ਵਾਲੇ ਰਹਿੰਦੇ ਆ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਹਨ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਕਰ ਰਹੇ ਹਨ, ਪਰ ਇੱਥੇ ਜਿਹੜਾ ਖਤਰਾ ਹੈ ਹਰ ਵਕਤ ਮੰਡਰਾ ਰਿਹਾ ਹੈ। ਅਸੀਂ ਕੈਮਰਾਮੈਨ ਨੂੰ ਕਹਾਂ ਥੋੜ੍ਹਾ ਸਾਈਡ ਤੇ ਹੋ ਜਾਓ, ਕਿਤੇ ਐ ਨਹੀਂ ਪਤਾ ਕਦੋਂ ਡਿੱਗ ਜੇ, ਕਿਤੇ ਕਦੋਂ ਵੀ ਇਹ ਵੱਡਾ ਹਾਦਸਾ ਹੋ ਸਕਦਾ ਹੈ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਹਰਿੰਦਰ ਸਿੰਘ ਖਾਲਸਾ ਵੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਖਾਲਸਾ ਜੀ।
ਸਤਿ ਸ਼੍ਰੀ ਅਕਾਲ ਜੀ।
ਖਾਲਸਾ ਜੀ, ਬੜਾ ਦੁੱਖ ਹੁੰਦਾ ਕਿ ਜਦੋਂ ਅਸੀਂ ਇਹੋ ਜਿਹੀਆਂ ਤਸਵੀਰਾਂ ਵਿਖਾਉਂਦੇ, ਕਿਉਂਕਿ ਪ੍ਰਸ਼ਾਸਨ ਵੱਲੋਂ ਤਾਂ ਵੱਡੇ ਵੱਡੇ ਜ਼ਰੂਰ ਦਾਅਵੇ ਕੀਤੇ ਜਾਂਦੇ ਕਿ ਸਾਡਾ ਕੰਟਰੋਲ ਹੈ, ਅਸੀਂ ਸਫਾਈ ਲਈ ਆਹ ਕੰਮ ਕਰਤਾ, ਨਵੀਆਂ ਮਸ਼ੀਨਾਂ ਲਏ, ਪਰ ਦੀਦਾ ਕੁਛ ਨਹੀਂ।
ਅਸਲ ਜਿੰਨੇ ਵੀ ਸਰਕਾਰੂ ਕੰਮ ਹੁੰਦੇ ਨੇ, ਹੈਰਾਨ ਇਸ ਗੱਲ ਤੇ ਅਸੀਂ ਇੱਕ ਮਕਾਨ ਪਾਉਂਦੇ ਹਾਂ ਨਾ, 100-100 ਸਾਲ ਚੱਲਦਾ ਉਹ, ਉਹਦਾ ਲੈਂਟਰ ਨਹੀਂ। ਮੈਂ ਲੈਂਟਰ ਕਿ ਨਹੀਂ ਦੇਖੋ, 3 ਸੂਤ ਦਾ ਸਰੀਆ ਪਾਇਆ ਹੋਇਆ ਲੈਂਟਰ ਤੇ, ਇਹਦੇ ਉੱਤੇ ਦੀ ਜਹਾਜ਼ ਆਪਣੇ ਟਰੱਕ ਤੱਕ ਲੰਘਦੇ ਨੇ, ਟ੍ਰੈਫਿਕ ਲੰਘ ਜਾਂਦੀ ਹੈ ਇੱਥੇ, ਐਡੇ ਐਡੇ ਚੌੜੇ ਟਰੱਕ ਲੰਘੇ, ਤਾਂਹੀਓ ਦਬਿਆ ਇਹ। ਕੋਈ ਚੱਜ ਦਾ ਮਟੀਰੀਅਲ ਪਾਇਆ ਹੁੰਦਾ ਦਬਦਾ ਹੀ ਨਾ। ਮੈਂ ਅਸੀਂ ਗਰੰਟੀ ਲੈਂਦੇ ਇਸ ਗੱਲ, ਜਦੋਂ ਆਪਣਾ ਘਰ ਲੈਂਟਰ ਪਾਉਂਦੇ 100-100 ਸਾਲ ਕਿਉਂ ਨਹੀਂ ਚੱਲਦਾ? ਇੱਕ ਜਿਹੜੀ ਸਲੈਬ ਹੈ ਸਿਰਫ ਇੰਨੀ ਕੁ 1.5-2 ਇੰਚ ਸਲੈਬ, ਇਹ ਨਾਲੇ ਦੇ ਉੱਤੇ ਪੈਂਦੀ ਹੁੰਦੀ ਹੈ। ਨਾਲਾ ਕਦੋਂ ਵੀ ਕੋਈ ਵੱਡਾ ਨੁਕਸਾਨ ਵਾਪਰ ਸਕਦਾ ਹੈ। ਸਰਕਾਰਾਂ ਨੇ ਸਿਰਫ ਆਪਣੇ ਗੱਡੀਆਂ 'ਚ ਘੁੰਮਣ ਜੋਗੇ ਨੇ। ਸਾਡੀ ਜਿਹੜੀ ਮੈਡਮ ਨੇ, ਸਾਡੇ ਐਮਐਲਏ ਸਾਹਿਬ ਨੇ, ਉਹ ਸਕੂਟਰੀ ਤੋਂ ਲਗਜ਼ਰੀ ਗੱਡੀਆਂ 'ਤੇ ਆ ਗਏ, ਪਰ ਸਾਡੇ ਨਾਲਿਆਂ ਦਾ ਕੋਈ ਹਾਲ ਨਹੀਂ ਹੋਇਆ। ਇਹ ਕਿਤੇ ਸਾਫ਼ ਹੋ ਸਕਦਾ? ਕੋਈ ਥਾਂ ਹੈ ਸਾਫ਼ ਕਰਨ ਨੂੰ ਇਹਦਾ? ਕਿਵੇਂ ਸਾਫ਼ ਹੋਊਗਾ, ਇਹ ਨਹੀਂ ਸੋਚਿਆ ਜਿਨ੍ਹਾਂ ਨੇ, ਜਿਹੜੀ ਸਰਕਾਰ ਨੇ ਬਣਾਇਆ ਉਹਨੇ ਨਹੀਂ ਸੋਚਿਆ ਵੀ ਕਿਵੇਂ ਸਾਫ਼ ਹੋਊਗਾ।
ਅੱਗੇ ਚਲੇ ਜਾਓ, ਨਾਲੇ ਦੇ ਵਿੱਚ ਦਰਖਤ ਉੱਗੇ ਪਏ ਨੇ, 10-10 ਸਾਲ ਹੋ ਗਏ ਦਰਖਤ ਉੱਗੇ ਪਏ ਨੇਗੇ। ਉਹ ਦਰਖਤ ਕਿਵੇਂ ਉੱਗ ਗਏ? ਇੱਕ ਦਿਨ ਤਾਂ ਉੱਗ ਨਹੀਂ ਗਏ। ਜੇ ਦਰਖਤ ਨਿਕਲਣਗੇ, ਸਫਾਈ ਹੋਊਗੀ ਤਾਂਹੀਓ ਅੰਦਰ। ਛੋਟਾ ਜਿਹਾ ਮੀਂਹ ਪਿਆ ਸੀ, ਅੱਧਾ ਘੰਟਾ ਮੀਂਹ ਪਹਿਲਾਂ ਤਾਂ ਸਾਡੇ ਜਿਹੜੇ ਸੰਗਰੂਰ ਵਾਸੀ ਸੀ ਮੀਂਹ ਨੂੰ ਤਰਸਦੇ ਮਰ ਗਏ। ਸਾਡੇ ਇੱਕ ਦੋ ਪੱਤਰਕਾਰ ਨੇ ਵਰਤ ਵੀ ਰੱਖੇ ਵੀ ਨਾ ਭਾਈ ਮੈਂ ਅੰਨ ਦੇਵਤਾ ਤਾਕਤਾ, ਪਰ ਜਿੱਦਣ ਮੀਂਹ ਪਿਆ ਵੀ ਉਹਦਾ ਨਾਸੀ ਤੂੰ ਆ ਗਿਆ, ਅੱਧੇ ਘੰਟੇ 'ਚ ਹੀ ਸਾਰਾ ਸ਼ਹਿਰ ਪਾਣੀ ਨਾਲ ਭਰ ਗਿਆ। ਕੀ ਫਾਇਦਾ? ਫਿਰ ਹੱਥ ਬੰਨਣੇ ਪਏ ਵੀ ਪਰਮਾਤਮਾ ਮੀਂਹ ਛੱਡ ਦੇ। ਸਾਡਾ ਸੰਗਰੂਰ ਮੀਂਹ ਮੰਗਦਾ ਤਾਂ ਵੀ ਮਰਦਾ, ਜੇ ਮੀਂਹ ਨਹੀਂ ਮੰਗਦਾ ਤਾਂ ਵੀ ਮਰਦਾ, ਕਿਉਂਕਿ ਗੰਦੇ ਨਾਲੇ ਵਰਗੇ ਇਹੋ ਜਿਹੀਆਂ ਜਿਹੜੀਆਂ ਪਾਲਿਸੀਆਂ ਨੇ, ਇਹਨਾਂ ਨੇ ਸਾਨੂੰ ਬਹੁਤ ਦੁਖੀ ਕੀਤਾ ਹੈਗਾ।
ਪ੍ਰਧਾਨ ਖਾਲਸਾ ਜੀ, ਗੱਲ ਕਰੀਏ ਕਮੇਟੀ ਦੀ, ਕਮੇਟੀ ਨਾਲ ਸਾਡੀ ਗੱਲ ਹੋਈ ਸੀ, ਉਹਨਾਂ ਨੇ ਆਖਿਆ ਕਿ ਅਸੀਂ ਤਾਂ ਹਜ਼ਾਰਾਂ ਲੱਖਾਂ ਦੇ ਟੈਂਡਰ ਦੇ ਕੇ ਨਾਲਾ ਸਾਫ਼ ਕਰਾ ਰਹੇ ਹਾਂ।
ਬਿਲਕੁਲ, ਸਾਡੇ ਪ੍ਰਧਾਨ ਜਿਹੜੇ ਕਮੇਟੀ ਦੇ ਨੇ, ਉਹਨਾਂ ਨੇ ਪਿੱਛੇ ਜੇ ਲਾਇਆ ਸੀ, ਮੈਂ ਉਹਦੀ ਸਿਫਤ ਵੀ ਕੀਤੀ ਸੀ, ਪਰ ਮਤਲਬ 2-3 ਦਿਨ ਲਾ ਕੇ ਉਹ ਤੋਂ ਬਾਅਦ ਸਫਾਈ ਨਹੀਂ ਹੋਈ ਹੈਗੀ। ਬਾਹਰੋਂ ਸਾਫ਼ ਕਰੂ ਆ, ਬਾਕੀ ਇਹ ਸਫਾਈ ਕਿੱਥੋਂ ਹੋਊਗੀ? ਇਹ ਬਹੁਤ ਵੱਡਾ ਪ੍ਰੋਜੈਕਟ ਹੈ, ਛੇ ਛੇ ਦੀ ਸਾਫ਼ ਹੋਣ ਵਾਲਾ ਨਹੀਂਗਾ। ਜੇ ਹੁਣ ਤੋਂ ਲੱਗ ਜਾਂ ਘੱਟੋ ਘੱਟ 5-4 ਮਹੀਨਿਆਂ 'ਚ ਸਫਾਈ ਹੋ ਸਕਦੀ ਹੈ ਜੇ ਕਰਨੀ ਚਾਹੇ ਦਿਲੋਂ, ਪਰ ਸਾਡਾ ਧਿਆਨ ਹੀ ਨਹੀਂ ਪ੍ਰਸ਼ਾਸਨ ਦਾ। ਪ੍ਰਧਾਨ ਕੀ ਕਰੇ? ਜੇ ਪ੍ਰਧਾਨ ਕੰਮ ਕਰਦਾ, ਸਾਡੇ ਦੂਜੇ ਤਿੰਗੜ ਜਾਂਦੇ ਵੀ ਸਾਡਾ ਨਾਂ ਤਾਂ ਲਿਆ ਨਹੀਂਗਾ, ਇਹ ਆਪਦੀਆਂ ਫੋਟੋਆਂ ਖਿਚਾ ਲੈਂਦਾ। ਇੱਥੇ ਫੋਟੋ ਸੈਸ਼ਨ ਨੇ ਹੀ ਮਾਰਤਾ ਇਹਨਾਂ ਨੇ ਸਾਡਾ। ਜਿੰਨੇ ਵੀ ਇਹ ਸਾਡੇ ਲੀਡਰ ਨੇਗੇ, ਸਿਰਫ ਦਿਖਾਵਾ ਜ਼ਿਆਦਾ ਆ, ਕੰਮ ਘੱਟ ਹੈਗਾ।
ਧੰਨਵਾਦ। ਸਾਡੇ ਨਾਲ ਇੱਥੇ ਦੇ ਮਹੱਲਾ ਨਿਵਾਸੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ। ਕੀ ਨਾਮ ਜੀ?
ਮਹਿੰਦਰ ਕੁਮਾਰ ਜੀ।
ਮਹਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਗੁਰਦੁਆਰਾ ਸਾਹਿਬ ਜੀ ਲਵੇ ਹਨ, ਮੇਨ ਰਸਤਾ ਹੈ, ਪਰ ਜਿਹੜਾ ਇੱਥੇ ਖਤਰਾ ਹਰ ਵਕਤ ਮੰਡਰਾ ਰਿਹਾ, ਕੋਈ ਛੋਟਾ ਬੱਚਾ ਜਦੋਂ ਮਰਜ਼ੀ ਡਿੱਗ ਸਕਦਾ?
ਵੀਰ ਜੀ ਦੇਖੋ, ਅੱਜ ਤੋਂ ਮੈਨੂੰ ਲੱਗਦਾ ਹੈ ਸਾਲ ਪਹਿਲਾਂ ਵੀ ਇਹ ਵੀਡੀਓ ਬਣਾਈ ਗਈ ਸੀਗੀ, ਜਿਹਦੇ ਉੱਤੇ ਇਹਦੇ ਉੱਤੇ ਬਹੁਤ ਵੱਡੀ ਚਰਚਾ ਕੀਤੀ ਗਈ ਸੀਗੀ। ਅਸੀਂ ਮਹੱਲੇ ਵੱਲੋਂ ਵੀ ਕੀਤੀ ਗਈ ਸੀ, ਮਹੱਲੇ ਵੱਲੋਂ ਅਪੀਲ ਵੀ ਕੀਤੀ ਗਈ ਸੀ ਕਿ ਇੰਨੇ ਵੱਡੇ ਵੱਡੇ ਟੋਏ ਪਏ ਹੋਏ ਆ, ਤੁਸੀਂ ਆਪ ਹੀ ਦਿਖਾ ਚੁੱਕੇ ਨੇ, ਮੇਰੇ ਤੋਂ ਪਹਿਲਾਂ ਦੋ ਜਣਿਆਂ ਨੇ ਦਿਖਾਈ ਚੁੱਕੇ ਨੇ ਤੁਹਾਨੂੰ ਵੀ ਇਹ ਸਲੈਬ ਕਿੰਨੀ ਕੁ ਪਤਲੀ। ਆਪਾਂ ਘਰੇ ਵੀ ਅਗਰ ਕੋਈ ਲੈਂਟਰ ਪਾਉਂਦੇ ਆ ਨਾ, ਉਹਦੀ ਵੀ ਘੱਟੋ ਘੱਟ 5-6 ਇੰਚ ਤੋਂ ਉੱਪਰ ਮੋਟਾਈ ਹੁੰਦੀ ਹੈ, ਜਦਕਿ ਇਸ ਸਲੈਬ ਦੀ 1.5 ਤੋਂ 2 ਇੰਚ ਮੋਟਾਈ ਹੈ, ਜਿਹਦੇ ਉੱਤੇ ਆਪਾਂ ਸੋਚ ਕੇ ਚੱਲਦੇ ਹਾਂ ਵੀ ਆਪਾਂ ਪੈਦਲ ਵੀ ਚੱਲਣਾ ਹੈ, ਆਪਣੇ ਸਕੂਲੋਂ ਆਉਣ ਵਾਲੇ ਜਿਹੜੇ ਆਉਣ ਜਾਣ ਵਾਲੇ ਬੱਚੇ ਨੇ ਜਾਂ ਉਹਨਾਂ ਨੇ ਵੀ ਲੰਘਣਾ ਹੈ, ਆਪਣੇ ਪਰਿਵਾਰਕ ਮੈਂਬਰਾਂ ਨੇ ਵੀ ਲੰਘਣਾ ਹੈ, ਗੁਰਦੁਆਰਾ ਸਾਹਿਬ 'ਚ ਆਉਣ ਵਾਲੀ ਸੰਗਤ ਨੇ ਵੀ ਲੰਘਣਾ ਹੈ। ਵੀ ਕੀ ਆਪਾਂ ਇਹਦੇ ਤੇ ਉਮੀਦ ਲਾਉਂਦੇ ਹਾਂ ਵੀ ਇਹ ਕਿੰਨਾ ਕੁ ਚਿਰ ਚੱਲੂਗਾ ਜਾਂ ਕੀ ਬਣੂਗਾ ਇਹਦਾ? ਜਿੱਡੇ ਵੱਡੇ ਟੋਏ ਪੈ ਚੁੱਕੇ ਨੇ, ਇਹਦੇ ਬਾਵਜੂਦ ਆਪਾਂ ਇਹ ਵੀ ਸਮਝਦੇ ਹਾਂ ਵੀ ਇਹਦਾ ਕੁਝ ਨਹੀਂ ਬਣਨ ਵਾਲਾ ਹੈਗਾ।
ਜੇ ਆਬਾਦੀ ਦੀ ਗੱਲ ਕਰੀ ਜਾਵੇ ਤਾਂ ਕਿੰਨੀ ਕੁ ਇੱਧਰਲੇ ਪਾਸੇ ਆਬਾਦੀ ਹੈ ਭਾਜੀ?
ਵੀਰ ਜੀ, ਇਹ ਬਹੁਤ ਸੰਘਣੀ ਆਬਾਦੀ ਹੈ, ਜਿਹੜੇ ਕਿ ਇਹ ਇੱਕ ਨੰਬਰ ਗਲੀ ਸ਼ੁਰੂ ਹੁੰਦੀ ਹੈ ਗੁਰੂ ਘਰ ਦੇ ਨਾਲ, ਲਾਲ ਕੋਠੀ, ਸੰਤ ਨਗਰ ਵੱਡਾ ਜਿਹੜਾ ਪੂਰਾ ਹੈ, ਜਿਹਦੀਆਂ 5-6 ਗਲੀਆਂ ਨਾਲ ਨਾਲ ਲੱਗਦੀਆਂ ਨੇ ਇਸ ਗਲੀ ਦੇ ਰਾਹੀਂ, ਆਵਾਜਾਈ ਦੇ ਰਾਹੀਂ। ਜਦ ਕਿ ਇਹਦੇ ਵਿੱਚੋਂ ਦੀ ਇੱਥੋਂ ਦੀ ਸਕੂਲ ਵੈਨ ਵੀ ਲੰਘਦੀ ਰਹੀ ਹੈ। ਕਈ ਵਾਰੀ ਅਸੀਂ ਸਕੂਲ ਵੈਨ ਵਾਲੇ ਨੂੰ ਮਨਾ ਕਰ ਦਿੱਤਾ ਹੈ ਵੀ ਇੱਥੋਂ ਦੀ ਤੁਸੀਂ ਸਕੂਲ ਵੈਨ ਨਹੀਂ ਲੰਘਾਣੀ, ਕਿਉਂਕਿ ਇਹ ਸਕੂਲ ਵੈਨ ਲੰਘਣ ਨਾਲ ਕਿਸੇ ਵੀ ਟਾਈਮ ਉਹ ਟੋਏ ਦੇ ਵਿੱਚ ਫਸ ਸਕਦੀ ਹੈ, ਵੱਡਾ ਹਾਦਸਾ ਹੋ ਸਕਦਾ ਹੈ। ਅੱਜ ਤੋਂ ਸਾਲ ਡੇਢ ਸਾਲ 2 ਸਾਲ ਪਹਿਲਾਂ ਜਦਕਿ ਸ਼ਨੀ ਦੇ ਮੰਦਿਰ ਦੇ ਕੋਲੇ ਇੱਕ ਜਾਲ ਖੁੱਲਿਆ ਹੋਇਆ ਸੀਗਾ, ਸਕੂਟਰੀ ਦੇ ਵਿੱਚ ਦੋ ਬੱਚੇ ਜਦੋਂ ਡਿੱਗੇ ਸੀਗੇ, ਉਹਦੇ ਵਿੱਚ ਇੱਕ ਬੱਚੇ ਦੀ ਜਾਨ ਵੀ ਚਲੀ ਗਈ ਸੀਗੀ। ਉਹ ਸਭ ਨੂੰ ਪਤਾ ਹੈ, ਪੱਤਰਕਾਰਾਂ ਦੇ ਥਰੂ ਲਾਇਆ ਵੀ ਗਿਆ, ਮੀਡੀਆ ਦੇ ਥਰੂ ਵੀ ਲਾਇਆ ਗਿਆ। ਇਸ ਜਾਲ ਨੂੰ ਫੇਰ ਵੀ ਦੇਖਦੇ ਹੋਏ ਲੋਕ ਇਹਦੇ ਤੇ ਕੁਝ ਨਹੀਂ ਉਹ ਕਰ ਰਹੇ ਹੈਗੇ।
ਜਦਕਿ ਇਹਦੇ ਲਈ ਬਹੁਤ ਵੱਡਾ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਪ੍ਰਸ਼ਾਸਨ ਨੂੰ।
ਕਦੇ ਤੁਸੀਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਜਾਂ ਕਿਸੇ MLA ਨੂੰ ਕਦੇ ਮਿਲੇ ਹੋ ਕਿ ਭਾਈ ਆ ਸਾਡਾ ਜਿਹੜਾ ਸਾਡੇ ਸਿਰ ਤੇ ਤਲਵਾਰ ਲਟਕਦੀ ਹੈ, ਇਹਨੂੰ ਬੰਦ ਕਰੋ?
ਵੀਰ ਜੀ, ਇਹ ਤਾਂ ਖਤਰੇ ਦੀ ਖਤਰਾ ਹੀ ਖਤਰਾ ਹੈ ਪੂਰਾ। ਇਹਨੂੰ ਕੀ ਕਹਿ ਸਕਦਾ? ਖਤਰੋਂ ਕੇ ਖਿਲਾੜੀ ਲੋਕ, ਜਿਹੜੀ ਜਿਹੜੀ ਪਬਲਿਕ ਜਾਂ ਜਿਹੜਾ ਲੋਕ ਲੰਘ ਰਹੇ ਨੇ, ਉਹ ਖਤਰੇ ਨਾਲ ਖੇਡ ਰਹੇ ਨੇ। ਇਹ ਤੋਂ ਵੱਧ ਵੱਧ ਕੇ ਖਤਰਾ ਕੀ ਹੋਊਗਾ? ਇਹਦੇ ਲਈ ਅਸੀਂ ਪ੍ਰਧਾਨ ਕਮੇਟੀ ਦੇ ਵਿੱਚ ਵੀ ਕਈ ਵਾਰੀ ਮਿਲ ਚੁੱਕੇ ਹਾਂ, ਕਈ ਵਾਰੀ ਕਹਿ ਚੁੱਕੇ ਹਾਂ। ਉਹ ਇੱਕ ਦੂਜੇ ਦੇ ਉੱਤੇ ਰੱਖ ਦਿੰਦੇ ਨੇ। ਉਹ ਕਹਿੰਦੇ ਨਹੀਂ ਟਰਸਟ, ਇਹ ਟਰਸਟ ਨੇ ਬਣਵਾਇਆ ਸੀਗਾ, ਇਹ ਟਰਸਟ ਦਾ ਕੰਮ ਹੈ। ਟਰਸਟ ਕਹਿੰਦੀ ਹੈ ਕਮੇਟੀ ਦੇ ਅੰਡਰ ਹੈ ਜੀ, ਕਮੇਟੀ ਦਾ ਹੈਗਾ, ਜਦਕਿ ਇਹਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਇਸ ਦੀ।
ਜੀ, ਧੰਨਵਾਦ। ਇਹ ਸਨ ਸਾਡੇ ਨਾਲ ਮਹੱਲਾ ਨਿਵਾਸੀ, ਜਿਨ੍ਹਾਂ ਦਾ ਆਖਣਾ ਹੈ ਕਿ ਇਸ ਸਬੰਧ ਦੇ ਵਿੱਚ ਅਸੀਂ ਕਈ ਵਾਰ ਮਿਊਨਿਸਪਲ ਕਮੇਟੀ ਨੂੰ ਜਾਂ ਇੰਪਰੂਵਮੈਂਟ ਟਰਸਟ ਨੂੰ ਮਿਲੇ ਹਾਂ, ਪਰ ਉਹਨਾਂ ਦਾ ਇੱਕ ਦੂਜੇ ਦੇ ਉੱਤੇ ਸੱਟ ਦੇਣਾ ਕਿ ਭਾਈ ਸਾਡਾ ਇਹ ਏਰੀਆ ਨਹੀਂ ਹੈਗਾ, ਕਮੇਟੀ ਦਾ ਏਰੀਆ। ਕਮੇਟੀ ਵਾਲੇ ਆਖ ਦਿੰਦੇ ਨੇ ਕਿ ਭਾਈ ਇਹ ਸਾਡੀ ਇਹ ਇੰਪਰੂਵਮੈਂਟ ਟਰਸਟ ਦਾ ਹੈ। ਪਰ ਜੇ ਗੱਲ ਕਰੀ ਜਾਵੇ ਖਤਰੇ ਦੀ ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਕ ਵਾਰ ਤੁਹਾਨੂੰ ਫੇਰ ਦਿਖਾਉਂਦੇ ਕਿ ਜਿਹੜਾ ਨਾਲਾ ਹੈ ਪੂਰਾ ਭਰਿਆ ਹੋਇਆ ਹੈ, ਪਾਣੀ ਨੀਚੇ ਪੂਰਾ ਚੱਲ ਰਿਹਾ ਹੈ। ਤੇ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਲੇਡੀਜ਼ ਹਨ, ਉਹ ਇੱਥੋਂ ਪਾਣੀ ਵੀ ਲੈ ਲੈ ਕੇ ਲੰਘਦੇ ਹਨ, ਪਰ ਜਿਹੜਾ ਖਤਰਾ ਹਰ ਵਕਤ ਲੋਕਾਂ ਦੇ ਸਿਰ ਤੇ ਉੱਤੇ ਮੰਡਰਾ ਰਿਹਾ ਹੈ। ਦੇਖਣਾ ਹੋਵੇਗਾ ਕਿ ਹੁਣ ਪ੍ਰਸ਼ਾਸਨ ਕਦੋਂ ਕੁੰਭਕਰਨ ਦੀ ਨੀਂਦ ਤੋਂ ਜਾਗਦਾ ਹੈ ਤੇ ਕਦੇ ਇਹ ਲੋਕਾਂ ਨੂੰ ਸਾਹ ਸੁੱਖ ਦਾ ਮਿਲੇਗਾ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।